ਜੇਕਰ ਅਸੀਂ ਸਿਟੀ ਬਿਊਟੀਫੁਲ ਯਾਨੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇਹ ਸ਼ਹਿਰ ਹਮੇਸ਼ਾ ਭਾਰਤ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਖਿੱਚ ਦਾ ਕੇਂਦਰ ਰਿਹਾ ਹੈ। ਤਾਂ ਚੰਡੀਗੜ੍ਹ ਆਪਣੀ ਸੁਚੱਜੀ ਯੋਜਨਾਬੰਦੀ ਅਤੇ ਸੜਕਾਂ ਦੇ ਲਈ ਜਾਣਿਆ ਜਾਂਦਾ ਹੈ, ਪਰ ਮੌਜੂਦਾ ਹਾਲਤ ਵਿੱਚ ਵੱਖਰੀ ਤਸਵੀਰ ਪੇਸ਼ ਕਰ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੜਕਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਹੈ। ਹਰ ਪਾਸੇ ਟੋਏ ਨੇ, ਸੜਕਾਂ ਉੱਤੇ ਪਾਣੀ ਇਕੱਠਾ ਹੈ ਤੇ ਪਾਈਪਲਾਈਨ ਲੀਕੇਜ ਦੀ ਸਮੱਸਿਆ ਵੀ ਆਮ ਹੋ ਗਈ ਹੈ। ਤਾਂ ਚੰਡੀਗੜ੍ਹ ਨਗਰ ਨਿਗਮ ਵੱਡੇ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਜਿਸ ਕਾਰਨ ਸੜਕਾਂ ਦੀ ਮੁਰੰਮਤ ਅਤੇ ਰੱਖ ਰਖਾਅ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ। ਤੇ ਜਦੋਂ ਇਸ ਬਾਰੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਉਹਨਾਂ ਕੋਲ ਲੋੜੀਂਦਾ ਬਜਟ ਹੀ ਨਹੀਂ ਹੈ। ਤਾਂ ਨਗਰ ਨਿਗਮ ਲੰਬੇ ਸਮੇਂ ਤੋਂ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ।
ਚੰਡੀਗੜ੍ਹ ਸਿਟੀ ਬਿਊਟੀਫੁੱਲ ਦਾ ਅੱਜ ਤੁਹਾਨੂੰ ਹਾਲ ਦਿਖਾਵਾਂਗੇ। ਅਗਰ ਚੰਡੀਗੜ੍ਹ ਸਿਟੀ ਬਿਊਟੀਫੁੱਲ ਦੀ ਗੱਲ ਕੀਤੀ ਜਾਵੇ ਤੇ ਦੇਸ਼ ਭਰ ਦੇ ਵਿੱਚ ਕਾਫੀ ਮਸ਼ਹੂਰ ਹੈ ਕਿ ਚੰਡੀਗੜ੍ਹ ਜਿਹੜਾ ਹੈ ਸਾਫ਼ ਸਫਾਈ ਨੂੰ ਲੈ ਕੇ ਕਾਫੀ ਜਿਹੜਾ ਸੜਕਾਂ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹਿੰਦਾ ਹੈ, ਗ੍ਰੀਨਰੀ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹਿੰਦਾ ਹੈ। ਅਗਰ ਮਿਊਨਸੀਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਪਿਛਲੇ ਲੰਬੇ ਅਰਸੇ ਤੋਂ ਵਿੱਤੀ ਸੰਕਟ ਦੇ ਵਿੱਚ ਹੈ। ਲਗਾਤਾਰ ਅਗਰ ਮਿਊਨਸੀਪਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਸਾਡੇ ਕੋਲ ਫੰਡ ਨਹੀਂ ਹੈ। ਅਸੀਂ ਇਸ ਸਮੇਂ ਜਿੱਥੇ ਖੜੇ ਹਾਂ, ਅਗਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਇੱਕ ਸਾਈਡ ਸੈਕਟਰ 46 ਹੈ ਤੇ ਦੂਸਰੀ ਸਾਈਡ ਜਿਹੜਾ ਹੈ ਸੈਕਟਰ 47 ਹੈ, ਯਾਨੀ ਕਿ ਸੈਕਟਰ 46 ਤੇ 47 ਦੀ ਡਿਵਾਈਡਿੰਗ ਰੋਡ ਤੇ ਹੈ। ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਰੋਡ ਹੈ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਪਿਛਲੇ ਲੰਬੇ ਅਰਸੇ ਤੋਂ ਨਿਰਮਾਣ ਕਾਰਜ ਜਿਹੜਾ ਹੈ ਇੱਥੇ ਚੱਲ ਰਿਹਾ ਹੈ, ਮਗਰ ਹਲੇ ਤੱਕ ਜਿਹੜਾ ਹੈ ਨਿਰਮਾਣ ਕਾਰਜ ਜਿਹੜਾ ਹੈ ਪੂਰਾ ਨਹੀਂ ਹੋ ਪਾਇਆ। ਇੱਥੇ ਜਿਹੜੀ ਹੈ ਸੀਵਰੇਜ ਦੀ ਜਿਹੜੀ ਹੈ ਲਾਈਨ ਪਈ ਸੀਗੀ ਤੇ ਅਗਰ ਸੀਵਰੇਜ ਦੀ ਲਾਈਨ ਦੀ ਗੱਲ ਕਰੀਏ, ਕਈ ਵਾਰੀ ਜਿਹੜੀ ਹੈ ਉਹ ਲਾਈਨ ਟੁੱਟ ਚੁੱਕੀ ਹੈ ਤੇ ਉਹਦੇ ਬਾਵਜੂਦ ਵੀ ਇਹੀ ਹਾਲ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਅਗਰ ਸਿਟੀ ਬਿਊਟੀਫੁੱਲ ਦੀ ਗੱਲ ਕਰੀਏ ਤੇ ਜਗ੍ਹਾ ਜਗ੍ਹਾ ਤੁਹਾਨੂੰ ਗੱਡੇ ਜਿਹੜੇ ਦੇਖਣ ਨੂੰ ਮਿਲਣਗੇ, ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਮਿਲਣਗੀਆਂ। ਹਾਲਾਂਕਿ ਮਿਊਨਸੀਪਲ ਕਾਰਪੋਰੇਸ਼ਨ ਦਾ ਕਹਿਣਾ ਕਿ ਸਾਡੇ ਕੋਲ ਫੰਡ ਨਹੀਂ ਹੈ। ਜਿਹੜਾ ਇਹ ਹਾਲ ਹੀ ਦੇ ਵਿੱਚ ਹਾਊਸ ਦੀ ਜਿਹੜੀ ਮੀਟਿੰਗ ਹੋਈ ਸੀ, ਅਗਰ ਉਸ ਹਾਊਸ ਦੀ ਮੀਟਿੰਗ ਦੀ ਗੱਲ ਕਰੀਏ ਤੇ ਉਸ ਮੀਟਿੰਗ ਦੇ ਵਿੱਚ ਪਹਿਲਾਂ ਸ਼ਹੀਦਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਜਿਹੜੇ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸ਼ਹੀਦ ਹੋਏ ਸਨ, ਆਤੰਕੀ ਹਮਲਾ ਹੋਇਆ ਸੀ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਨੂੰ ਪਹਿਲਾਂ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਕੁਝ ਹੀ ਦੇਰ ਬਾਅਦ ਅਗਰ ਗੱਲ ਕਰੀਏ ਤੇ ਮਿਠਾਈ ਖਵਾਈ ਜਾਂਦੀ ਹੈ ਕਿ ਪੈਸਾ ਜਿਹੜਾ ਹੈ ਹੁਣ ਮਿਊਨਸੀਪਲ ਕਾਰਪੋਰੇਸ਼ਨ ਕੋਲ ਆ ਗਿਆ ਹੈ। ਚੰਡੀਗੜ੍ਹ ਦੇ ਜਿਹੜੇ ਪੰਜਾਬ ਦੇ ਜਿਹੜੇ ਰਾਜਪਾਲ ਹੈ, ਉਹਨਾਂ ਵੱਲੋਂ ਪੈਸਾ ਜਿਹੜਾ ਹੈ ਦੇਣ ਦੀ ਗੱਲ ਕੀਤੀ ਗਈ ਹੈ, ਮਗਰ ਉਹਦੇ ਬਾਵਜੂਦ ਵੀ ਜਗ੍ਹਾ ਜਗ੍ਹਾ ਤੁਹਾਨੂੰ ਇਹੀ ਦ੍ਰਿਸ਼ ਦੇਖਣ ਨੂੰ ਮਿਲਣਗੇ। ਅਗਰ ਇਸ ਜਿਹੜੇ ਚੌਂਕ ਦੀ ਗੱਲ ਕਰੀਏ, ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਚੌਂਕ ਦੇਖ ਰਹੇ ਹੋ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇਹ ਚੌਂਕ ਦਿਖਾਇਆ ਜਾਵੇ। ਇਸ ਚੌਂਕ ਦੀ ਅਗਰ ਅਸੀਂ ਗੱਲ ਕਰੀਏ ਤੇ ਵਾਟਰ ਇੱਥੇ ਜਿਹੜਾ ਹੈ ਡਰੇਨ ਜਿਹੜਾ ਹੈ ਹੋ ਰਿਹਾ ਹੈ, ਪਾਈਪਾਂ ਜਿਹੜੀਆਂ ਨੇ ਟੁੱਟ ਰਹੀਆਂ ਨੇ। ਅਗਰ ਮਿਊਨਸੀਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਇਹੀ ਉਹਨਾਂ ਦੇ ਜਿਹੜੇ ਨੇ ਜਗ੍ਹਾ ਜਗ੍ਹਾ ਜਿੱਥੇ ਕਾਰੇ ਚੱਲ ਰਹੇ ਨੇ ਇਹੀ ਹਾਲ ਨੇ। ਸੜਕਾਂ ਜਿਹੜੀਆਂ ਨੇ ਉਹਨਾਂ ਦੇ ਕੰਮ ਸ਼ੁਰੂ ਕਰ ਦਿੱਤੇ ਜਾਂਦੇ ਨੇ, ਮਗਰ ਉਹ ਜਿਹੜਾ ਹੈ ਕੰਮ ਜਿਹੜੇ ਨੇ ਪੂਰੇ ਨਹੀਂ ਹੁੰਦੇ। ਤੇ ਲਗਾਤਾਰ ਮਿਊਨਸੀਪਲ ਕਾਰਪੋਰੇਸ਼ਨ ਦੇ ਅਗਰ ਅਧਿਕਾਰੀਆਂ ਦੇ ਨਾਲ ਗੱਲ ਕਰੀਏ ਤੇ ਉਹਨਾਂ ਦਾ ਇਹੀ ਕਹਿਣਾ ਕਿ ਸਾਡੇ ਕੋਲ ਫੰਡ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਬੋਰਡ ਲਗਾ ਕੇ ਇਹ ਇਸੀ ਜਗ੍ਹਾ ਤੇ ਇੱਕ ਕਾਫੀ ਵੱਡਾ ਗੱਡਾ ਹੋਇਆ ਹੋਇਆ, ਜਿੱਥੇ ਉਹ ਪਾਣੀ ਜਿਹੜਾ ਹੈ ਬਿਲਕੁਲ ਲਗਾਤਾਰ ਵਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਚਾਹੇ ਚੰਡੀਗੜ੍ਹ ਦੇ ਕਿਸੇ ਵੀ ਸੈਕਟਰ ਦੀ ਗੱਲ ਕਰੀਏ, ਖਾਸ ਕਰ ਅਗਰ 30, 29 ਜਾਂ ਫਿਰ ਅੰਨੇ ਜਿਹੜੇ ਵਿੱਚ ਦੇ ਸੈਕਟਰ ਹੈ ਉਹਨਾਂ ਦੀ ਗੱਲ ਕਰੀਏ, ਉੱਥੇ ਵੀ ਤੁਹਾਨੂੰ ਇਹੀ ਦ੍ਰਿਸ਼ ਦਿਖੇਗਾ। ਜਿਹੜੇ ਠੇਕੇਦਾਰ ਨੇ, ਠੇਕੇਦਾਰਾਂ ਦਾ ਪੈਸਾ ਜਿਹੜਾ ਹੈ ਲੰਬੇ ਅਰਸੇ ਤੋਂ ਨਹੀਂ ਉਹਨਾਂ ਕੋਲ ਪਹੁੰਚ ਰਿਹਾ, ਜਿਹੜਾ ਉਹਨਾਂ ਦਾ ਪੈਸਾ ਹੈ ਉਹ ਉਹਨਾਂ ਨੂੰ ਨਹੀਂ ਮਿਲ ਰਿਹਾ। ਜਿਹੜੇ ਉੱਥੇ ਵਰਕਰਸ ਕੰਮ ਕਰ ਰਹੇ ਨੇ ਉਹ ਤਰਾਹੀਮਾਨ ਕਰ ਰਹੇ ਨੇ। ਨਾਲ ਹੀ ਅਗਰ ਮਿਊਨਸੀਪਲ ਕਾਰਪੋਰੇਸ਼ਨ ਦੀ ਪਾਰਕਿੰਗਸ ਦੀ ਗੱਲ ਕਰੀਏ ਤੇ ਬਿਲਕੁਲ ਪਾਰਕਿੰਗ ਦਾ ਵੀ ਬੁਰਾ ਹਾਲ ਹੈ। ਉੱਥੇ ਜਿਹੜੇ ਵਰਕਰ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਹੈ ਤਨਖਾਹ ਨਹੀਂ ਦਿੱਤੀ ਜਾ ਰਹੀ, ਕਿਉਂਕਿ ਲਗਾਤਾਰ ਅਗਰ ਮਿਊਨਸੀਪਲ ਕਾਰਪੋਰੇਸ਼ਨ ਚੰਡੀਗੜ੍ਹ ਦੀ ਗੱਲ ਕਰੀਏ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਡੇ ਕੋਲ ਫੰਡ ਨਹੀਂ ਹੈ, ਵਿੱਤੀ ਸੰਕਟ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਸਿਟੀ ਬਿਊਟੀਫੁੱਲ ਹੈ। ਇਹ ਜਿਹੜਾ ਚੰਡੀਗੜ੍ਹ ਦਾ ਸਿਟੀ ਬਿਊਟੀਫੁੱਲ ਜਿਹੜਾ ਅਕਸਰ ਕਿਹਾ ਜਾਂਦਾ ਹੈ, ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਇਹ ਤੁਹਾਨੂੰ ਜਿਹੜਾ ਹੈ ਸਿਟੀ ਬਿਊਟੀਫੁੱਲ ਦਿਖੇਗਾ। ਹਾਲਾਂਕਿ ਬਾਰਿਸ਼ ਜਿਹੜੀ ਹੈ 2-3 ਦਿਨ ਪਹਿਲਾਂ ਹੋਈ ਸੀਗੀ, ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀਗਾ ਕਿ ਬਾਰਿਸ਼ ਜਿਹੜੀ ਹੈ ਹੋਣ ਦੀ ਸੰਭਾਵਨਾ ਹੈ, ਮਗਰ ਉਹਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਪੋਲ ਪੱਟੀ ਜਿਹੜੀ ਹੈ ਆਪਣਾ ਐਡਮਿਨਿਸਟ੍ਰੇਸ਼ਨ ਦੀ, ਮਿਊਨਸੀਪਲ ਕਾਰਪੋਰੇਸ਼ਨ ਦੀ ਪੋਲ ਪੱਟੀ ਖੋਲ ਦਿੱਤੀ, ਸੜਕਾਂ ਤੇ ਪਾਣੀ ਜਿਹੜਾ ਹੈ ਦੇਖਣ ਨੂੰ ਮਿਲਿਆ। ਆ ਜਿਹੜੀ ਸੜਕ ਹੈ, ਕਿਉਂਕਿ ਇਹ ਸੜਕ ਜਿਹੜੀ ਹੈ ਇਸੀ ਅਗਰ ਤੁਸੀਂ ਰੋਡ ਤੋਂ ਜਾਓਗੇ ਤੇ ਸਿੱਧਾ ਜਿਹੜੇ ਪੋਜ਼ ਸੈਕਟਰ ਨੇ ਚੰਡੀਗੜ੍ਹ ਦੇ, ਅਗਰ ਗੱਲ ਕਰੀਏ ਸੈਕਟਰ 3, 4, ਉਸੀ ਸਾਈਡ ਜਿਹੜੀ ਹੈ ਇਹ ਜਿਹੜੀ ਹੈ ਰੋਡ ਜਾਂਦੀ ਹੈ। ਰਾਜੇ ਭਵਨ ਜਿਹੜਾ ਹੈ ਇਸੀ ਸੜਕ ਤੋਂ ਜਾਂਦੇ ਹੋ, ਹਾਈ ਕੋਰਟ ਤੁਸੀਂ ਇਸੀ ਸੜਕ ਤੋਂ ਜਾਂਦੇ ਹੋ, ਤੇ ਬਿਲਕੁਲ ਹਾਲ ਤੁਸੀਂ ਦੇਖ ਸਕਦੇ ਹੋ। ਨਾਲ ਹੀ ਜਿਸ ਜਗ੍ਹਾ ਤੇ ਅਸੀਂ ਗੱਲ ਕਰ ਰਹੇ ਸੀਗੇ, ਜਿਹੜੇ ਚੌਂਕ ਦੀ ਗੱਲ ਕਰ ਰਹੇ ਸੀ, ਅਗਰ ਇਸ ਚੌਂਕ ਦੀ ਗੱਲ ਕਰੀਏ ਤੇ ਦਿੱਲੀ ਤੋਂ ਜਦੋਂ ਟ੍ਰਿਬਿਊਨ ਚੌਂਕ ਹੁੰਦੇ ਹੋਏ ਅਸੀਂ ਆਊਟਰ ਸਾਈਡ ਤੋਂ ਜਦੋਂ ਪੰਜਾਬ ਨੂੰ ਜਾਂਦੇ ਹਾਂ ਤੇ ਇਹੀ ਮਾਰਗ ਜਿਹੜਾ ਹੈ ਜਾਂਦਾ ਹੈ। ਅਗਰ ਕੋਈ ਦੂਰ ਦਰਾਜ਼ ਤੋਂ ਆਏਗਾ ਤੇ ਉਹ ਕੀ ਸੋਚੇਗਾ ਕਿ ਇਹ ਸਿਟੀ ਬਿਊਟੀਫੁਲ ਹੈ। ਹਾਲਾਂਕਿ ਸਿਟੀ ਬਿਊਟੀਫੁਲ ਦੀ ਹੋਰ ਵੀ ਅਗਰ ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਏ ਤੇ ਇਹੀ ਹਾਲਾਤ ਤੁਹਾਨੂੰ ਜਿਹੜਾ ਹੈ ਜਗ੍ਹਾ ਜਗ੍ਹਾ ਦੇਖਣ ਨੂੰ ਮਿਲਣਗੇ। ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ। ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਨੇ, ਅਗਰ ਪਹਿਲਾਂ ਹਾਊਸ ਦੀ ਮੀਟਿੰਗ ਦੇ ਵਿੱਚ ਸ਼ਹੀਦਾਂ ਨੂੰ ਤੁਸੀਂ ਸ਼ਰਧਾਂਜਲੀ ਦਿੱਤੀ ਸੀ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਫੰਡ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ। ਅਗਰ ਫੰਡ ਜਾਰੀ ਹੋਇਆ ਹੈ ਜਾਂ ਫਿਰ ਅਨਾਉਂਸਮੈਂਟ ਹੋਈ ਹੈ ਤੇ ਹਲੇ ਤੱਕ ਜਿਹੜਾ ਹੈ ਕੰਮ ਕਿਉਂ ਨਹੀਂ ਸ਼ੁਰੂ ਹੋਇਆ? ਕਿਉਂਕਿ ਵਿੱਤੀ ਸੰਕਟ ਦੇ ਵਿੱਚ ਹੈ। ਚਾਹੇ ਚੰਡੀਗੜ੍ਹ ਦੇ ਮੇਅਰ ਦੀ ਗੱਲ ਕਰੀਏ, ਚਾਹੇ ਅਨਿ ਅਧਿਕਾਰੀਆਂ ਦੀ ਗੱਲ ਕਰੀਏ, ਚਾਹੇ ਡਿਪਟੀ ਮੇਅਰ ਬੰਟੀ ਹੋਰਾਂ ਦੀ ਗੱਲ ਕਰੀਏ, ਡਿਪਟੀ ਮੇਅਰ ਬੰਟੀ ਤਾਂ ਅਕਸਰ ਜਿਹੜੇ ਨੇ ਸਵਾਲ ਚੱਕ ਰਹੇ ਨੇ ਕਿ ਮਿਊਨਸੀਪਲ ਕਾਰਪੋਰੇਸ਼ਨ ਕੋਲ ਪੈਸਾ ਨਹੀਂ ਹੈ ਤੇ ਉਹਦੇ ਬਾਵਜੂਦ ਵੀ ਜਿਹੜਾ ਹੈ ਘਾਟੇ ਦੇ ਵਿੱਚ ਚੱਲ ਰਿਹਾ ਹੈ। ਵੱਡੇ ਵੱਡੇ ਫੰਡ ਜਿਹੜੇ ਨੇ ਉਹ ਲਿੱਤੇ ਜਾਂਦੇ, ਲੋਕਾਂ ਦੇ ਟੈਕਸ ਜਿਹੜੇ ਲਿੱਤੇ ਜਾਂਦੇ ਨੇ। ਪ੍ਰਾਪਰਟੀ ਟੈਕਸ ਜਿਹੜਾ ਸੀਗਾ 3 ਗੁਣਾ ਕਰ ਦਿੱਤਾ ਗਿਆ ਸੀਗਾ, ਹਾਲਾਂਕਿ ਉਹਨੂੰ ਲੈ ਕੇ ਵੀ ਕਾਫੀ ਚਰਚਾਵਾਂ ਜਿਹੜੀਆਂ ਨੇ ਬਿਲਕੁਲ ਚੱਲਦੀ ਰਹੀਆਂ। ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਸਿਟੀ ਬਿਊਟੀਫੁੱਲ ਦਾ ਤੁਹਾਨੂੰ ਅਸੀਂ ਹਾਲ ਦਿਖਾਇਆ ਕਿ ਇਹ ਸਿਟੀ ਬਿਊਟੀਫੁੱਲ ਹੈ। ਇੱਥੇ ਸੜਕਾਂ ਦੇ ਕੰਮ ਜਿਹੜੇ ਨੇ ਪਿਛਲੇ ਲੰਬੇ ਅਰਸੇ ਤੋਂ ਨਹੀਂ ਹੋਏ, ਜਿਹੜੇ ਕਿ ਹੋਣੇ ਚਾਹੀਦੇ ਵੀ ਨੇ। ਲੋਕ ਵੀ ਮੰਗ ਰਹੇ ਨੇ ਕਿ ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ, ਪਾਈਪਸ ਜਿਹੜੀਆਂ ਨੇ ਪਹਿਲਾਂ ਦੀਆਂ ਤਰ੍ਹਾਂ ਜਿਹੜੀਆਂ ਪੁਰਾਣੀਆਂ ਪਈਆਂ ਹੋਈਆਂ ਨੇ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਅਗਰ ਗੱਲ ਕਰੀਏ ਲੋਕ ਜਿਹੜੇ ਨੇ ਹਾਈਟੈਕ ਹੋ ਰਹੇ ਨੇ, ਲੋਕ ਸਮਾਰਟ ਹੋ ਰਹੇ ਨੇ, ਤੇ ਸੜਕਾਂ ਨੂੰ ਵੀ ਸਮਾਰਟ ਬਣਾਉਣ ਦੀ ਲੋੜ ਹੈ, ਪਾਈਪਾਂ ਦਾ ਵੀ ਜਿਹੜਾ ਹੈ ਅੰਦਰ ਨਿਰਮਾਣ ਕਰਨ ਦੀ ਲੋੜ ਹੈ, ਪਾਈਪਾਂ ਵੀ ਚੇਂਜ ਕਰਨ ਦੀ ਲੋੜ ਹੈ। ਤੇ ਵਿੱਤੀ ਸੰਕਟ ਦੇ ਵਿੱਚ ਚੰਡੀਗੜ੍ਹ ਮਿਊਨਸੀਪਲ ਕਾਰਪੋਰੇਸ਼ਨ ਚੱਲ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।